1.25 ਲੱਖ ਰੁਪਏ ਦਾ ਜਸਵੰਤ ਦਾ ਡਿਸਕਾਂ ਵਾਲਾ 8 ਫੁੱਟਾ ਸੁਪਰ ਸੀਡਰ ਲੈ ਜਾਓ ਜੀ। 1.25 ਲੱਖ ਚ ਗੁਰਬਾਜ ਦਾ ਡਿਸਕਾਂ ਵਾਲਾ ਸੁਪਰ ਸੀਡਰ ਲੈ ਜਾਓ ਵੀਰੇ। 80,000 ਰੁਪਏ ਦਾ ਸੁਪਰ ਸੀਡਰ ਲੈ ਜਾਓ ਵੀਰੇ, ਬਿਲਕੁਲ ਨਵੇਂ ਬਲੇਡ, ਪੂਰਾ ਟੌਪ ਦਾ, ਨਵੇਂ ਵਰਗਾ ਜੀ। ਸ਼ਕਤੀਮਾਨ 2023 ਮਾਡਲ, ਕੁੱਲ 1,40,000 ਦਾ ਲੈ, 1,38,000 ਦਾ ਦਸ਼ਮੇਸ਼ ਦਾ ਪੂਰਾ ਸਾਫ ਪੀਸ ਲੈ ਜਾਓ ਵੀਰੇ ਡਿਸਕਾਂ ਵਾਲਾ। 98,000 ਦਾ 10 ਫੁੱਟਾ ਰੋਟਾਵੀਟਰ ਲੈ ਜਾਓ ਵੀਰੇ, ਕੰਬਾਈਨ ਦੇ ਕਟਰ ਜਿੱਡਾ ਪਿਆ, ਜਮਾਂ ਨਵੇਂ ਬਲੇਡ ਨੇ ਜੀ, ਪੂਰਾ ਟੌਪ। ਲੈਂਡ ਫੋਰਸ ਦਾ 8.5 ਫੁੱਟਾ 1,58,000 ਦਾ ਲੈ ਜਾਓ ਵੀਰੇ, ਡਿਸਕਾਂ ਵਾਲਾ ਮਾਡਲ। 1,35,000 ਦੇ ਵਿੱਚ 8 ਫੁੱਟਾ ਸੁਪਰ ਸੀਡਰ ਡਿਸਕਾਂ ਵਾਲਾ ਪੂਰਾ ਟੌਪ ਦਾ ਲੈ ਜਾਓ ਵੀਰੇ, ਗਹੀਰ ਦਾ। ਬਿਲਕੁਲ ਨਵੇਂ ਬਲੇਡਾਂ 'ਚ 8 ਫੁੱਟਾ ਰੋਟਾਵੀਟਰ ਆਜ਼ਾਦ ਕੰਪਨੀ ਦਾ ਪੂਰਾ ਟੌਪ ਦਾ, ਕੁੱਲ 75,000 ਰੁਪਏ ਦਾ ਲੈ ਜਾਓ ਵੀਰੇ। ਹਾਂਜੀ, ਸਵਾਗਤ ਹੈ ਜੀ ਸਾਡੇ G&B YouTube channel ਤੇ। ਤੇ ਜਿਹੜੇ ਬਾਈ ਨਵੇਂ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵੀਰੇ ਤੇ ਫੁੱਲ ਵੀਡੀਓ ਜਰੂਰ ਦੇਖਿਓ ਵੀਰੇ। ਤੁਹਾਨੂੰ ਸਾਰੇ ਸੁਪਰ ਸੀਡਰਾਂ ਦੇ ਰੇਟ ਦੱਸਾਂਗੇ, ਸਭ ਕੁਝ ਦੱਸਾਂਗੇ। ਵੀਰ ਬਣ ਕੇ ਫੁੱਲ ਵੀਡੀਓ ਜਰੂਰ ਦੇਖਿਓ, ਤਾਂ ਕਿ ਅਧੂਰੀ ਜਾਣਕਾਰੀ ਵੀਰੇ ਵਧੀਆ ਨਹੀਂ ਹੁੰਦੀ। ਸਾਰੀ ਵੀਡੀਓ ਦੇਖ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਹੋਰ ਸਾਰੇ ਦੂਜੇ ਸੰਦਾਂ ਦੀ ਵੀ ਫੁੱਲ ਵੀਡੀਓ ਪਾਵਾਂਗੇ ਤੇ ਉਦੋਂ ਤੁਹਾਨੂੰ ਮਤਲਬ ਪਤਾ ਲੱਗ ਸਕੇ ਵੀਡੀਓ ਦਾ ਤੇ ਆਪਣੇ ਵੀਡੀਓ। ਦੋਸਤੋ, ਤੇ ਅੱਜ ਆਪਾਂ ਸੁਪਰ ਸੀਡਰਾਂ ਦੀ ਵੀਡੀਓ ਲੈ ਕੇ ਆਏ ਆਂ ਵੀਰੇ। ਬਹੁਤ ਬਾਈ ਨਾ ਆਪਣੇ ਇੰਸਟਾਗ੍ਰਾਮ ਤੇ ਪੇਜ ਬਣੇ ਹੋਏ ਨੇ, ਸੁਪਰ ਸੀਡਰ ਆਪਣੇ ਕੋਲੇ ਬਹੁਤ ਨੇ। ਬਹੁਤ ਬਾਈ ਰੇਟ ਪੁੱਛਦੇ ਹੁੰਦੇ ਨੇ, ਕਿਹੜੇ ਦਾ ਕੀ ਰੇਟ ਹੈ ਜੀ, ਕਿਹੜੇ ਦਾ ਕੀ ਰੇਟ ਹੈ। ਤੁਹਾਨੂੰ ਸਾਰਿਆਂ ਦੀ ਫੁੱਲ ਡਿਟੇਲ ਦੇਵਾਂਗੇ ਵੀਰੇ, ਸਾਰਿਆਂ ਦੇ ਰੇਟ ਦੱਸਾਂਗੇ। ਉਹ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਐਡਰੈਸ ਦੱਸ ਦਈਏ। ਪਿੰਡ ਆਪਣਾ ਘੋੜੇ ਨਾ ਬਾਈ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ, ਲਹਿਰੇ ਗਾਗੇ ਦੇ ਕੋਲ ਹੈ, ਦਿੜਬੇ ਤੋਂ ਵੀ 20 ਕੁ ਕਿਲੋਮੀਟਰ ਪੈ ਜਾਂਦਾ ਹੈ। G&B sale purchase, G&B ਘੋੜੇ ਨਾਲ ਸੇਲ ਪਰਚੇਜ ਦੇ ਨਾਂ ਤੇ ਆਪਣੀ ਗੂਗਲ ਮੈਪ ਤੇ ਲੋਕੇਸ਼ਨ ਹੈ, ਉਹ ਭਰ ਕੇ ਵੀ ਤੁਸੀਂ ਉਰੇ ਆ ਸਕਦੇ ਹੋ। ਬਾਕੀ ਸਕਰੀਨ ਦੇ ਉੱਤੇ ਨੰਬਰ ਦੇਵਾਂਗੇ ਵੀਰੇ, ਉਹਤੇ ਤੁਸੀਂ ਕੰਟੈਕਟ ਕਰਕੇ ਜਦੋਂ ਵੀ ਆ ਸਕਦੇ ਹੋ। ਸਾਰੇ ਸੁਪਰ ਸੀਡਰਾਂ ਦੇ ਤੁਹਾਨੂੰ ਰੇਟ ਦੱਸਾਂਗੇ ਵੀਰੇ, ਵੀ ਕਿਹੜੇ ਕਿਹੜੇ ਆਪਣੇ ਕੋਲੇ ਹੈਗੇ ਨੇ, ਕਿੰਨਾ ਕਿੰਨਾ ਰੇਟ ਹੈ। ਤੁਸੀਂ ਆਹ ਦਿਖਾਓ ਵੀਰੇ, ਸਭ ਤੋਂ ਪਹਿਲਾਂ ਲੈਂਡ ਫੋਰਸ ਦਾ ਬਹੁਤ ਜ਼ਿਆਦਾ ਸਾਫ਼ ਪੀਸ ਹੈ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਸਾਫ਼ ਪੀਸ ਹੈ। ਇਹ ਸੁਪਰ ਸੀਡਰ ਤੁਹਾਨੂੰ ਪਊਗਾ ਜੀ 1,62,000 ਰੁਪਏ ਦਾ। ਸਕ੍ਰੈਚ ਦਾਗ ਤੱਕ ਨਹੀਂ ਹੈਗਾ ਵੀਰੇ, ਬਹੁਤ ਜ਼ਿਆਦਾ ਸਾਫ਼ ਪੀਸ ਹੈ, ਪੂਰਾ ਮਤਲਬ ਕੋਕਾ ਪੀਸ ਹੈ। ਬਲੇਡ ਵੀ ਮੰਨ ਲਓ 90-95 ਪੈਸੇ ਪਏ ਨੇ ਜੀ, ਬਹੁਤ ਜ਼ਿਆਦਾ ਸਾਫ਼ ਪੀਸ ਹੈ। ਬਾਕੀ ਆਪਣੇ ਰੇਟ ਲਿਖੇ ਹੁੰਦੇ ਨੇ ਵੀਰੇ ਸਾਰੇ ਉੱਤੇ, ਐ ਨਹੀਂ ਹੈਗਾ ਤੁਹਾਨੂੰ ਕੋਈ ਉਰੇ ਆ ਕੇ ਵੱਧ ਦੱਸਾਂਗੇ ਜਾਂ ਮਤਲਬ ਉਹ ਸੇਮ ਉਹੀ ਰੇਟ ਹੋਊਗਾ ਜੀ। ਤੇ ਸੁਪਰ ਸੀਡਰ ਆਪਣੇ ਕੋਲੇ ਇਹ ਦੇਖੋ ਵੀਰੇ, ਇੱਕ ਸੈਂਸਰਾਂ ਵਾਲਾ 9 ਫੁੱਟਾ, ਬਹੁਤ ਸੋਹਣਾ ਨਵੇਂ ਨਵੇਂ ਮਾਡਲ ਦੇ ਵਿੱਚ। ਇਹਦੇ ਵਿੱਚ ਸੈਂਸਰ ਵੀ ਲੱਗਿਆ ਹੋਇਆ ਵੀਰੇ, ਮਤਲਬ ਬੀਜ ਤੁਹਾਨੂੰ ਸਾਰਾ ਰੇਹ ਬੀਜ ਤੁਹਾਨੂੰ ਦੱਸੂਗਾ ਵੀ ਖਤਮ ਹੋ ਗਿਆ ਜਾਂ ਹੈਗਾ। ਗੁਰਬਾਜ ਦਾ 9 ਫੁੱਟਾ 2023 ਮਾਡਲ, ਨਾਲ ਦੇ ਬਲੇਡ ਨੇ ਵੀਰੇ, ਪੂਰਾ ਸਾਫ ਪੀਸ ਹੈ, 2,10,000 ਰੁਪਏ ਦਾ ਮੁੱਲ ਹੈ ਜੀ। ਠੀਕ ਹੈ ਜੀ, ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਠੀਕ ਹੈ, ਜਿਹੜੇ ਵੀ ਬਾਈ ਨੇ ਮੰਗਵਾਉਣਾ ਹੈ, ਘਰੇ ਬੈਠੇ ਵੀ ਮੰਗਵਾ ਸਕਦੇ ਹੋ। 15 ਰੁਪਏ ਪਰ ਕਿਲੋਮੀਟਰ ਗੱਡੀ ਵਾਲਾ ਕਿਰਾਇਆ ਲਊਗਾ। ਸਾਨੂੰ ਸਕਰੀਨਸ਼ਾਟ ਮਾਰ ਕੇ ਭੇਜ ਦਿਓ ਜਿਹੜਾ ਵੀ ਤੁਸੀਂ ਸੁਪਰ ਸੀਡਰ ਲੈਣਾ ਹੈ, ਠੀਕ ਹੈ ਜੀ, ਉਹੀ ਸੁਪਰ ਸੀਡਰ ਤੁਹਾਡੇ ਘਰੇ ਪਹੁੰਚ ਜੂਗਾ।
ਤੇ ਆ ਗਹੀਰ ਦਾ ਚੈੱਕ ਕਰੋ ਜੀ, ਫੱਟਾ ਕਿੱਟ ਨਾਲ 1,48,000 ਰੁਪਿਆ ਰੇਟ ਹੈ ਜੀ। ਫੱਟਾ ਕਿੱਟ ਨਾਲ ਮਿਲੂਗੀ, 8 ਫੁੱਟ ਆ ਜੀ, ਠੀਕ ਹੈ ਜੀ। ਡਿਸਕਾਂ ਵਾਲਾ ਮਾਡਲ ਬਹੁਤ ਜ਼ਿਆਦਾ ਜਾਇਜ਼ ਰੇਟ ਦੇ ਵਿੱਚ ਹੈ, 10,000 ਦਾ ਤਾਂ ਵੀਰੇ ਫੱਟਾ ਆਂਦਾ ਹੈ, ਠੀਕ ਹੈ ਜੀ। ਤੇ 22 ਮਾਡਲ ਹੈ, 2022 ਮਾਡਲ, ਤੇ ਇਹਦਾ ਰੇਟ ਹੈ ਜੀ 1,48,000 ਰੁਪਿਆ। ਤੇ ਆਪਾਂ ਥੋੜੀ ਤੁਹਾਨੂੰ ਛੇਤੀ ਵੀਡੀਓ ਦਿਖਾਣੀ ਪਊਗੀ, ਵੀਡੀਓ ਬਹੁਤ ਲੰਮੀ ਹੋ ਜੂਗੀ। ਤੇ ਇਹ ਹੈਗਾ ਜੀ 1,58,000 ਦਾ, 22 ਮਾਡਲ ਜਗਤਜੀਤ ਦਾ, ਡਿਸਕਾਂ ਵਾਲਾ ਪੀਸ ਹੈ ਜੀ, ਨਵੇਂ ਬਲੇਡ ਪਾਏ ਹੋਏ ਨੇ, ਐਲ ਟਾਈਪ, ਬਹੁਤ ਵਧੀਆ ਗੇਅਰ ਡਰਾਈਵ ਦੇ ਵਿੱਚ ਹੈ ਜੀ, ਠੀਕ ਹੈ ਜੀ। 1,58,000 ਦਾ ਬਹੁਤ ਸਾਫ਼ ਪੀਸ ਹੈ ਵੀ ਵੀਰੇ, ਠੀਕ ਹੈ ਜੀ। ਤੇ ਕਿਸੇ ਵੀ ਵੀਰ ਨੂੰ ਚਾਹੀਦਾ ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਉਹੀ ਤੁਹਾਡੇ ਘਰੇ ਭੇਜ ਦਾਂਗੇ। ਸਿਰਫ ਸਾਨੂੰ ਸਾਈ ਸਾਈ ਪਾ ਦਿਓ 10,000 ਰੁਪਏ, ਬਾਕੀ ਚਾਹੇ ਪੇਮੈਂਟ ਵੀ ਘਰੇ ਆਏ ਨੂੰ ਦੇ ਦਿਓ, ਉਹ ਵੀ ਕੋਈ ਦਿੱਕਤ ਨਹੀਂ ਵੀਰੇ। ਹਾਂ, ਜੇ ਜ਼ਿਆਦਾ ਦੂਰ ਮੰਗਾਣਾ ਵੀਰੇ, ਫਿਰ ਤੁਹਾਨੂੰ ਆਪ ਆ ਕੇ ਲੈ ਕੇ ਆਣਾ ਪਊਗਾ। 2023 ਮਾਡਲ ਮਹਿੰਦਰਾ ਦਾ ਜੀ, ਇਹ ਵੀਰੇ ਸੇਲ ਹੋ ਗਿਆ, ਠੀਕ ਹੈ ਜੀ। ਅੱਗੇ ਮੈਸੀ ਵਾਲਾ ਇਹ ਵੀ ਵੀਰੇ ਸੇਲ ਹੋ ਗਿਆ, ਇਹਦੇ ਨਾਲ ਦੇ ਹੋਰ ਬਥੇਰੇ ਪੀਸ ਆ ਜਾਣਗੇ। ਤੇ 1,58,000 ਦਾ 8 ਫੁੱਟਾ ਲੈਂਡ ਫੋਰਸ ਦਾ 2021 ਮਾਡਲ, ਬਹੁਤ ਸਾਫ਼ ਪੀਸ ਹੈ ਵੀ, ਬਲੇਡ ਵੀ ਹੈਗੇ ਨੇ ਵੀਰੇ 80-85 ਪੈਸੇ, ਤੇ ਡਿਸਕਾਂ ਵਾਲਾ ਮਾਡਲ ਹੈ ਜੀ 1,58,000 ਰੁਪਏ ਦਾ, ਇਹ ਵੀ ਬਹੁਤ ਸਾਫ਼ ਪੀਸ ਹੈ, ਠੀਕ ਹੈ ਜੀ। ਤੇ ਅੱਗੇ ਦਿਖਾਉਣੇ ਆ ਵੀਰੇ ਤੁਹਾਨੂੰ, ਤੇ ਬਹੁਤ ਜ਼ਿਆਦਾ ਸੁਪਰ ਸੀਡਰਾਂ ਦਾ ਸਟਾਕ ਆਪਣੇ ਕੋਲੇ। ਅੱਗੇ ਦਿਖਾ ਦੇ ਵੀਰੇ, ਐ ਨਹੀਂ ਹੈਗਾ ਵੀ ਤੁਹਾਨੂੰ ਕੋਈ ਆਏ ਨੂੰ ਸੁਪਰ ਸੀਡਰ ਨਹੀਂ ਮਿਲੂਗਾ, ਜਿੱਥੋਂ ਮਰਜ਼ੀ ਆ ਜਾਓ ਯਾਰ, ਆਪਣੇ ਕੋਲੇ ਯੂਪੀ, ਗੁਜਰਾਤ ਤੱਕ, ਐਮਪੀ ਤੱਕ, ਸਾਰੇ ਕਿਤੇ ਦੇ ਬੰਦੇ ਆ ਕੇ ਲੈ ਕੇ ਜਾਂਦੇ ਨੇ ਬਹੁਤ ਦੂਰੋਂ ਦੂਰੋਂ। ਟਰਸਟਡ ਕੰਮ ਹੈ ਵੀਰੇ, ਇਹ ਨਹੀਂ ਹੈਗਾ ਕੋਈ ਯਾਰ ਤੁਹਾਨੂੰ ਠੱਗਾ ਠੋਰੀ ਵਾਲਾ ਕੰਮ ਹੈ, ਜਿਹੜੀ ਚੀਜ਼ ਦਿਖਾਵਾਂਗੇ ਉਹੀ ਹੋਊਗੀ। ਆਹ ਦੇਖੋ ਵੀਰੇ, ਜਸਵੰਤ ਦਾ 22 ਮਾਡਲ, 1 ਲੱਖ ਤੇ ਆਪਣਾ 60,000 ਰੁਪਿਆ ਰੇਟ ਹੈ, ਬਹੁਤ ਸਾਫ਼ ਪੀਸ ਹੈ। ਪਿੱਛੋਂ ਦਿਖਾ ਦਿਓ ਵੀਰੇ ਡਿਸਕਾਂ ਡੁਸਕਾਂ, ਬਹੁਤ ਵਧੀਆ ਪੀਸ ਹੈ ਜੀ। ਤੇ ਥੋੜਾ ਜਿਹਾ ਦੂਰੋਂ ਦਿਖਾ ਦਿਆ ਕਰ ਬਈ, ਸਾਰਾ ਕੁਝ ਦਿਖ ਜਾਂਦਾ। ਹਾਂ ਜੀ। ਤੇ ਇਹਦਾ 1,60,000 ਰੁਪਏ ਰੇਟ ਹੈ, 8 ਫੁੱਟ ਆ ਜੀ, 22 ਮਾਡਲ। ਜਿਹੜਾ ਮਾਡਲ ਕਹਾਂਗੇ ਵੀਰੇ ਉਹਦੀ ਵੀ ਗਾਰੰਟੀ ਹੋਊਗੀ ਆਪਣੀ, ਫੁੱਲ ਗਾਰੰਟੀ ਹੋਊਗੀ। ਜਿੰਨਾ ਮਾਡਲ ਕਹਾਂਗੇ, ਜਿਹੜਾ ਕੁਝ ਕਹਾਂਗੇ ਉਹਦੀ ਫੁੱਲ ਗਾਰੰਟੀ ਹੋਊਗੀ। ਅੱਗੇ ਵੀਰੇ ਆ ਤੁਹਾਨੂੰ 95,000 ਰੁਪਏ ਦਾ ਸੁਪਰ ਸੀਡਰ ਦੇ ਦਾਂਗੇ, ਕੁੱਲ 95,000 ਦਾ, ਲੈਂਡ ਫੋਰਸ ਦਾ। ਥੋੜਾ ਜਿਹਾ ਗਲ ਤੇ ਵੈਲਡਿੰਗ ਲੱਗਿਆ ਹੋਇਆ, ਬਾਕੀ ਪੂਰਾ ਵਧੀਆ ਵੀਰੇ, ਮਤਲਬ ਰੋਟਾਵੀਟਰ ਵਾਲੇ ਰੇਟ 'ਚ ਹੀ ਹੈ ਜੀ ਤਾਂ, ਠੀਕ ਹੈ ਜੀ। ਡਿਸਕਾਂ ਦਾ ਮਾਡਲ ਹੈ। ਹਾਂ, ਕਿਸੇ ਨੂੰ ਮਤਲਬ ਛੋਟੇ ਜ਼ਿਮੀਂਦਾਰ ਨੂੰ ਆਪਦੇ ਘਰ ਵਾਸਤੇ ਚਾਹੀਦਾ, ਬਹੁਤ ਵਧੀਆ ਚੀਜ਼ ਹੈ, ਕੁੱਲ 95,000 ਦਾ। ਅੱਗੇ ਗੁਰਬਾਜ ਦਾ ਦੇਖੋ ਵੀਰੇ, ਕੋਕਾ ਪੀਸ ਜਮਾ ਫੁੱਲ ਸੋਹਣਾ ਗੁਰਬਾਜ ਦਾ, 2022 ਮਾਡਲ, ਠੀਕ ਹੈ ਜੀ, 1,65,000 ਰੁਪਿਆ ਰੇਟ ਹੈ। ਦਿਖਾ ਦੇ ਵੀਰੇ ਥੋੜਾ ਜਿਹਾ, ਹਾਂ ਦੂਰੋਂ, ਮਤਲਬ ਬਹੁਤ ਜ਼ਿਆਦਾ ਸਾਫ਼ ਪੀਸ ਹੈ, ਸਕ੍ਰੈਚ ਤੱਕ ਵੀ ਨਹੀਂ ਹੈਗਾ, ਬਹੁਤ ਸਾਂਭਿਆ ਹੋਇਆ ਪੀਸ ਹੈ, ਅੰਦਰ ਖੜਦਾ ਹੈ। ਡਿਸਕਾਂ ਡੁਸਕਾਂ ਦਿਖਾ ਦਿਓ ਵੀਰੇ, ਬਹੁਤ ਜ਼ਿਆਦਾ ਸਾਫ਼ ਪੀਸ ਹੈ ਯਾਰ। ਕਿਸੇ ਵੀਰ ਨੇ ਲੈਣਾ ਹੋਇਆ ਕੰਟੈਕਟ ਕਰ ਲਿਓ, 1,65,000। ਹਾਂ ਵੀਰੇ, ਮਾਣ ਤਾਣ ਹੋ ਜਾਊਗਾ। ਜੇ ਕੋਈ ਵੀ ਬੰਦਾ ਕਹੇ ਵੀ 20-30,000 ਰੁਪਿਆ ਲੈਸ ਹੋ ਜੂ, ਉਹ ਨਹੀਂ ਹੋਣਾ ਵੀਰੇ, ਕਿਉਂ ਐਡੀ ਦੂਰੋਂ ਆ ਕੇ ਯਾਰ ਉਰੇ ਔਖਾ ਹੋ ਜਾਂਦਾ ਹੈ ਨਾ ਬੰਦੇ ਨੂੰ, ਫਿਰ ਸਾਨੂੰ ਵੀ ਸਮਕਾ ਦੁੱਖ ਜਿਹਾ ਲੱਗਦਾ ਬੰਦਾ ਆ ਕੇ ਮੁੜਦਾ ਜਦੋਂ। ਤੇ ਜਿਹੜੇ ਆਪਾਂ ਰੇਟ ਦੱਸੇ ਨੇ, ਹਾਂ, ਉਹ ਤੋਂ ਵੀਰੇ 1000 2000 ਦਾ ਕਰ ਸਕਦੇ ਆ, ਇਹ ਨਹੀਂ ਹੈਗਾ ਕੋਈ 20-30 ਹਜ਼ਾਰ ਦਾ ਹੋ ਜਾਊਗਾ। 1 ਲੱਖ, 1.5 ਲੱਖ ਰੁਪਈਏ ਦਾ 2023 ਮਾਡਲ ਗੇਅਰ ਡਰਾਈਵ ਦੇ ਵਿੱਚ ਗੁਰਬਾਜ, ਠੀਕ ਹੈ ਜੀ। ਇੱਧਰ ਦਿਖਾ ਦਿਓ ਵੀਰੇ, ਇੱਧਰ ਦੀ ਆ ਜਾ। ਗੇਅਰ ਡਰਾਈਵ ਦੇ ਵਿੱਚ ਹੈ ਜੀ, ਡਿਸਕਾਂ ਵਾਲਾ ਮਾਡਲ ਹੈ, ਬਹੁਤ ਸੋਹਣਾ ਪੀਸ ਹੈ। ਤੇ ਆਪਣਾ ਗੇਅਰ ਬਾਕਸ ਵਾਲਾ ਵੀਰੇ ਇਹ ਦੂਜਾ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ। ਤੇ ਅੱਗੇ ਐਗਰੀ ਜ਼ੋਨ ਦਾ ਵੀਰੇ 8 ਫੁੱਟਾ, ਇੱਧਰ ਦੀ ਦਿਖਾ ਦਿਓ ਜੀ, ਅੱਗੇ ਆ ਜਾਓ। ਐਗਰੀ ਜ਼ੋਨ ਦਾ 8 ਫੁੱਟਾ ਜੀ, ਠੀਕ ਹੈ ਜੀ, ਡਿਸਕ ਵਾਲਾ ਮਾਡਲ ਹੈ, 2023 ਮਾਡਲ ਹੈ, ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਚੱਲ ਰਿਹਾ ਵੀਰੇ, ਮਤਲਬ ਬਹੁਤ ਜ਼ਿਆਦਾ, ਠੀਕ ਹੈ ਜੀ। ਇਹ ਤੁਹਾਨੂੰ ਪਊਗਾ ਜੀ ਇਹਦਾ 1,80,000 ਰੁਪਏ ਦਾ, 1,80,000 ਦਾ ਐਗਰੀ ਜ਼ੋਨ ਦਾ ਜੀ, ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ ਦਸ਼ਮੇਸ਼ ਦਾ, ਦਸ਼ਮੇਸ਼ 711, ਠੀਕ ਹੈ ਜੀ। ਇਹ ਹੈਗਾ 1,38,000 ਰੁਪਏ ਦਾ ਸੁਪਰ ਸੀਡਰ, ਡਿਸਕਾਂ ਵਾਲਾ ਮਾਡਲ ਹੈ, ਬਹੁਤ ਜ਼ਿਆਦਾ ਸਾਫ ਪੀਸ ਹੈ, ਅੱਗੋਂ ਦੀ ਦਿਖਾ ਦਿਓ ਵੀਰੇ, ਠੀਕ ਹੈ ਜੀ। ਬਲੇਡ ਬਲੂਡ ਵੀ ਠੀਕ ਪਏ ਨੇ, ਡਿਸਕ ਵਾਲਾ ਮਾਡਲ ਹੈ, ਬਹੁਤ ਜ਼ਿਆਦਾ ਵਧੀਆ ਪੀਸ ਪਿਆ ਜੀ, 1,38,000 ਰੁਪਏ ਦਾ, ਠੀਕ ਹੈ ਜੀ। ਅੱਗੇ ਜੈਂਗਲਰ ਮਾਡਲ ਆ ਗਿਆ ਜੀ ਜਗਜੀਤ ਦਾ, ਇਹ ਵਿਕਿਆ ਹੋਇਆ ਹੈ, ਇਹਦੇ ਨਾਲ ਦੇ ਹੋਰ ਪੀਸ ਆ ਜਾਣਗੇ ਵੀਰੇ ਬਹੁਤ ਤਰ੍ਹਾਂ ਦੇ, ਠੀਕ ਹੈ ਜੀ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀਰੇ ਅੱਗੇ ਕਿਹੜਾ ਨਵਾਂ ਸਟਾਕ ਆਊਗਾ, ਠੀਕ ਹੈ ਜੀ। ਤੇ ਅੱਗੇ ਜਸਵੰਤ ਆ ਗਿਆ ਜੀ, ਜਸਵੰਤ 22 ਮਾਡਲ, ਇਹ ਤੇ ਕਿੰਨਾ ਰੇਟ ਲਿਖਿਆ ਹੈ ਜੀ? ਇਹਦੇ ਰੇਟ ਦੇਖੀ ਤੇ ਕਿੰਨਾ ਲਿਖਿਆ ਹੈ? ਇਹਦੇ ਮੂਹਰੇ ਟੈਂਕੀ ਤੇ ਲਿਖਿਆ ਹੋਊਗਾ, ਇਹ ਤੇ ਹੈ ਨਹੀਂ। ਤਕਰੀਬਨ 1.5 ਲੱਖ ਰੁਪਏ ਦਾ ਹੋਊਗਾ ਜੀ ਇਹ 22 ਮਾਡਲ। 22 ਮਾਡਲ ਸਾਡੇ ਸਾਰਿਆਂ ਦੇ ਰੇਟ ਉੱਤੇ ਲਿਖੇ ਹੋਏ ਨੇ ਜੀ, ਕੋਈ ਇਹ ਨਹੀਂ ਹੈਗਾ ਤੁਹਾਨੂੰ ਉਰੇ ਆ ਕੇ ਕਿਸੇ ਨੂੰ ਵੱਧ ਕਹਿ ਦਾਂਗੇ ਘੱਟ, ਸੇਮ ਉਹੀ ਰੇਟ ਹੋਊਗਾ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ, ਉਹੀ ਰੇਟ ਹੋਊਗਾ। ਅੱਗੇ ਆ ਦੇਖੋ ਜੀ, ਇੱਧਰ ਦੀ ਹੈ ਜਸਵੰਤ 9 ਫੁੱਟਾ ਜੀ, 9 ਫੁੱਟਾ 2022 ਮਾਡਲ, ਬਹੁਤ ਜ਼ਿਆਦਾ ਸਾਫ ਪੀਸ ਹੈ ਜੀ। ਤੇ 1,75,000 ਦਾ ਪਊਗਾ। ਡਿਸਕਾਂ ਡੁਸਕਾਂ ਜਮਾਂ ਨਵੀਆਂ ਵਰਗਾ ਪਿਆ ਯਾਰ, ਮੈਂ ਲੈ ਲਓ ਵੀ ਏਜੰਸੀ ਚੋਂ ਲੈ ਲਓ ਚਾਹੇ ਇਹ ਲੈ ਲਓ, ਇੱਕੋ ਗੱਲਬਾਤ ਹੈ। 9 ਫੁੱਟਾ, ਡਿਸਕਾਂ ਡੁਸਕਾਂ ਪੂਰੀਆਂ ਵਧੀਆ ਨੇ ਜੀ, ਠੀਕ ਹੈ ਜੀ। ਅੱਗੇ ਨੈਸ਼ਨਲ ਦਾ ਦੇਖੋ ਜੀ, ਨੈਸ਼ਨਲ 1,37,000 ਰੁਪਏ ਦਾ, ਬਹੁਤ ਵਧੀਆ ਸਾਫ ਪੀਸ ਹੈ, ਡਿਸਕਾਂ ਵਾਲਾ ਮਾਡਲ ਹੈ, 7 ਫੁੱਟ ਹੈ ਜੀ, ਬਹੁਤ ਸਾਫ ਪੀਸ ਹੈ ਵੀਰੇ। ਇਹ ਨਹੀਂ ਹੈਗਾ ਕਿ ਸਕ੍ਰੈਚ ਤੱਕ, ਫੁੱਲ ਗਾਰੰਟੀ ਹੋਊਗੀ ਗੇਰਾਂ ਗੂਰਾਂ ਦੀ ਆਪਣੀ ਯਾਰ, ਇਹ ਨਹੀਂ ਹੈਗਾ ਕੋਈ ਟੁੱਟਿਆ ਹੋਊਗਾ ਜਾਂ ਭੱਜਿਆ ਐਵੇਂ, ਐਦਾਂ ਦੀ ਕੋਈ ਗੱਲ ਨਹੀਂ, ਫੁੱਲ ਗਾਰੰਟੀ ਹੋਊ ਆਪਣੀ, ਚਲਾ ਕੇ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ। ਅੱਗੇ 8 ਫੁੱਟਾ 1,30,000 ਦਾ ਲੈਂਡ ਫੋਰਸ, ਠੀਕ ਹੈ ਜੀ, 1,30,000 ਦਾ 8 ਫੁੱਟਾ ਲੈਂਡ ਫੋਰਸ, ਬਹੁਤ ਜ਼ਿਆਦਾ ਸਾਫ ਪੀਸ ਹੈ, ਇਹ ਵੀ ਵਧੀਆ ਪੀਸ ਹੈ, ਥੋੜਾ ਜਿਹਾ ਉਰੇ ਵੈਲਡਿੰਗ ਹੈ, ਠੀਕ ਹੈ ਜੀ। ਕੋਈ ਚੀਜ਼ ਲੁਕੋ ਕੇ ਨਹੀਂ ਰੱਖਦੇ, ਜਿਹੜੀ ਚੀਜ਼ ਹੋਊਗੀ ਉਹ ਕਹਿ ਕੇ ਦੇਵਾਂਗੇ, ਠੀਕ ਹੈ ਜੀ। ਬਹੁਤ ਸਾਫ ਪੀਸ ਹੈ ਇਹ ਵੀ, ਬਲੇਡ ਬਲੂਡ ਅੱਧੇ ਕੁ ਠੀਕ ਨੇ ਵੀਰੇ, ਕੁਝ ਪੁਰਾਣੇ ਨੇ, ਕੁਝ ਨਵੇਂ ਨੇ, ਠੀਕ ਹੈ ਜੀ। 1,30,000 ਰੁਪਏ ਦਾ 8 ਫੁੱਟਾ, ਠੀਕ ਹੈ ਜੀ, 20-21 ਮਾਡਲ ਵਾਲਾ ਇਹ ਪੀਸ ਹੈ ਜੀ। ਤੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਕੰਟੈਕਟ ਕਰ ਲਿਓ। ਤੇ ਵੀਰਬਲ ਦਾ ਨਾਲ ਸਮੇਤ ਫੱਟਾ ਕਿੱਟ ਹੈ ਜੀ ਇਹਦੇ, 1,60,000 ਦਾ, 22 ਮਾਡਲ। ਬਲੇਡ ਹੈਗੇ ਨੇ ਜੀ 70, 80 ਕੁ ਪੈਸੇ ਤੇ ਬਹੁਤ ਵਧੀਆ ਪੀਸ ਹੈ ਇਹ ਵੀ। ਪਿੱਛੋਂ ਦੀ ਦਿਖਾ ਦਿਓ ਵੀਰੇ, ਬਹੁਤ ਜ਼ਿਆਦਾ ਵਧੀਆ ਸਾਫ਼ ਪੀਸ ਹੈ ਇਹ ਵੀ, 1,60,000 ਰੁਪਏ ਦਾ। ਕਿਸੇ ਬਾਈ ਨੂੰ ਚਾਹੀਦਾ ਹੈ ਤੇ ਆਪਾਂ ਫੋਨ ਤੇ ਹੀ ਭੇਜ ਦਾਂਗੇ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਯਾਰ ਉਰੇ, ਠੀਕ ਹੈ ਜੀ। ਤੇ ਪਿੱਛੇ ਦਸ਼ਮੇਸ਼ ਆ ਗਿਆ ਜੀ 1,45,000 ਰੁਪਏ ਦਾ। ਇਹ ਵੀ ਬਹੁਤ ਜ਼ਿਆਦਾ ਸਾਫ਼ ਪੀਸ ਹੈ, 8 ਫੁੱਟਾ, 1,45,000 ਦਾ। ਇਹਦੀਆਂ ਪੈਪਾਂ ਪੂਪਾਂ ਲਾਹੀਆਂ ਹੋਈਆਂ ਨੇ, ਇਹ ਸਾਰਾ ਕੁਝ ਮਿਲ ਜੂਗਾ ਜੀ, ਠੀਕ ਹੈ ਜੀ। ਥੋੜਾ ਜਿਹਾ ਦੂਰ ਰੱਖਿਆ ਕਰ ਬਈ, ਐਂ ਦਿਖ ਜਾਂਦਾ। ਤੇ ਅੱਗੇ ਆ ਗਿਆ ਜੀ ਗਹੀਰ ਦਾ, ਠੀਕ ਹੈ ਜੀ। ਗਹੀਰ ਦਾ ਇਹ ਵੀ ਬਹੁਤ ਸਾਫ਼ ਪੀਸ ਹੈ ਜੀ ਤੇ ਇਹਦਾ ਰੇਟ ਹੈਗਾ ਜੀ 1,65,000, 9 ਫੁੱਟ ਹੈ ਵੀਰੇ ਇਹ, ਠੀਕ ਹੈ ਜੀ। ਇਹਦੇ ਵਿੱਚ ਕੋਈ ਗੱਲ ਨਹੀਂ, ਹੋਰ ਵੀ ਮਾਣ ਤਾਣ ਕਰ ਦਾਂਗੇ। 9 ਫੁੱਟ ਹੈ, ਡਿਸਕਾਂ ਵਾਲਾ ਮਾਡਲ ਹੈ ਜੀ, ਠੀਕ ਹੈ ਜੀ, 1,65,000 ਰੁਪਏ ਦਾ। ਤੇ ਅੱਗੇ ਆ ਗਿਆ ਲੈਂਡ ਫੋਰਸ ਦਾ 8 ਫੁੱਟਾ ਜੀ, ਠੀਕ ਹੈ ਜੀ, 1,70,000 ਰੁਪਏ ਦਾ, 22 ਮਾਡਲ, 2022 ਮਾਡਲ, ਬਹੁਤ ਸਾਫ਼ ਪੀਸ ਹੈ ਵੀਰੇ ਵੀ, ਠੀਕ ਹੈ ਜੀ। ਤੇ ਕਿਸੇ ਵੀ ਬਾਈ ਨੂੰ ਚਾਹੀਦਾ ਹੈ, ਡਿਲੀਵਰੀ ਡਿਲੂਵਰੀ ਵਾਲੀ ਟੈਨਸ਼ਨ ਨਹੀਂ ਵੀਰੇ, ਉਹ ਤੁਹਾਡੇ ਘਰ ਤੱਕ ਵੀ ਭੇਜ ਦਾਂਗੇ ਆਪਾਂ। ਅੱਗੇ ਆ ਗਿਆ ਜੀ ਪੁੰਨੀ ਦਾ, ਪੁੰਨੀ 9 ਫੁੱਟ ਚ ਆ ਗਿਆ ਜੀ, ਇਹ ਵੀ 1,65,000 ਰੁਪਏ ਦਾ ਪੈ ਜਾਊਗਾ ਜੀ ਤੁਹਾਨੂੰ। ਅੱਗੇ ਦੀ ਟੱਪ ਕੇ ਦਿਖਾ ਦਿਓ ਵੀਰੇ, 1,65,000 ਰੁਪਏ ਦਾ ਪੈ ਜਾਊਗਾ, ਡਿਸਕਾਂ ਵਾਲਾ ਮਾਡਲ, 9 ਫੁੱਟਾ। 9 ਫੁੱਟਾ ਵੱਡੇ 4x4 ਵਾਲੇ ਟਰੈਕਟਰ ਵਾਲੇ ਬਾਈ ਨੂੰ ਬਹੁਤ ਡਿਮਾਂਡ ਕਰਦੇ ਨੇ, ਬਹੁਤ ਘੱਟ ਮਿਲਦੇ ਹੁੰਦੇ ਨੇ, ਪਰ ਆਪਣੇ ਕੋਲੇ ਤੁਹਾਨੂੰ ਹਰ ਚੀਜ਼ ਅਵੇਲੇਬਲ ਮਿਲੂਗੀ ਜੀ। ਗੁਰਬਾਜ ਦਾ ਅੱਗੇ 9 ਫੁੱਟ ਆ ਗਿਆ ਜੀ, ਇਹਦੇ ਸੈਂਸਰ ਨਹੀਂ ਲੱਗਿਆ ਹੋਇਆ, ਬਿਨਾਂ ਸੈਂਸਰ ਤੋਂ ਹੈ ਵੀਰੇ, ਹੈਗਾ 9 ਫੁੱਟਾ, ਟੌਪ ਮਾਡਲ ਦੇ ਵਿੱਚ ਹੈ ਜੀ, ਠੀਕ ਹੈ ਜੀ। ਇਹ ਹੈਗਾ ਡਿਸਕਾਂ ਵਾਲਾ ਤੇ 9 ਫੁੱਟਾ, 2,08,000 ਰੁਪਇਆ ਰੇਟ ਹੈ ਜੀ। ਬਕਾਇਦਾ ਇਹਦੇ ਉੱਤੇ ਵੀ ਲਿਖਿਆ ਹੋਊਗਾ ਆਪਣਾ ਰੇਟ। ਤੇ ਇਹ ਵੀ ਬਹੁਤ ਸਾਫ਼ ਪੀਸ ਹੈ ਜੀ, ਠੀਕ ਹੈ ਜੀ। ਗੇਅਰ ਡਰਾਈਵ ਦੇ ਵਿੱਚ ਮਾਡਲ ਹੈ ਤੇ ਬਲੇਡ ਬਲੂਡ ਵੀ ਨਾਲ ਦੇ ਨੇ, 80-90 ਪੈਸੇ ਪਏ ਨੇ ਜੀ, ਠੀਕ ਹੈ ਜੀ। ਤੇ ਅੱਗੇ ਦੇਖੋ ਜੀ ਜਸਵੰਤ ਦਾ, 1.25 ਲੱਖ ਰੁਪਈਆਂ ਦਾ ਦੇ ਦਾਂਗੇ ਜੀ, 8 ਫੁੱਟਾ ਟੌਪ, ਮਤਲਬ ਬਹੁਤ ਵਧੀਆ ਪੀਸ ਹੈ ਜੀ ਵੀ, 8 ਫੁੱਟਾ ਕੁੱਲ 1.25 ਲੱਖ ਰੁਪਏ ਦਾ ਦੇ ਦਾਂਗੇ ਜੀ ਜਸਵੰਤ ਦਾ। ਜੇ ਕਿਸੇ ਵੀਰ ਨੂੰ ਚਾਹੀਦਾ ਹੈ, ਲੈ ਜਿਓ ਵੀਰੇ। ਤੇ ਜਸਵੰਤ ਦਾ 9 ਫੁੱਟ ਆ ਗਿਆ ਜੀ, 1,65,000 ਰੁਪਏ ਦਾ। ਜਿਹੜੇ ਬਾਈ ਕਹਿੰਦੇ ਨੇ ਰੇਟ ਵੱਧ ਮੰਗਦੇ ਹੋ, ਕੋਈ ਸਸਤਾ ਵੀ ਮਿਲ ਜੂਗਾ ਵੀਰੇ। 22 ਮਾਡਲ ਹੀ ਇਹ ਹੈ ਬਾਈ, ਉਹ ਪਹਿਲਾਂ ਸੀਗਾ ਦਿਖਾਇਆ ਸੀ, ਉਹ 1.75 ਦਾ ਹੈ। ਕੰਡੀਸ਼ਨ ਦਾ ਫਰਕ ਹੁੰਦਾ ਵੀਰੇ ਥੋੜਾ ਬਹੁਤਾ, ਹਨਾ ਜੀ। ਤੇ ਇਹ 1,65,000 ਰੁਪਏ ਦਾ ਮਿਲ ਜੂਗਾ ਜੀ ਆਪਾਂ ਨੂੰ। ਤੇ ਗੁਰਬਾਜ ਦਾ ਆ ਗਿਆ ਜੀ 2022 ਮਾਡਲ, 1,58,000 ਰੁਪਿਆ ਰੇਟ ਹੈ। ਇਹ ਵੀ ਵੀਰੇ ਵਧੀਆ ਪੀਸ ਹੈ, ਡਿਸਕਾਂ ਵਾਲਾ ਮਾਡਲ ਹੈ ਜੀ। ਜ਼ਿਆਦਾਤਰ ਆਪਣੇ ਕੋਲੇ ਡਿਸਕਾਂ ਵਾਲੇ ਹੀ ਮਿਲਣਗੇ, ਡਿਸਕਾਂ ਵਾਲਿਆਂ ਦੀ ਕਿਉਂ ਮੰਗ ਬਹੁਤ ਜ਼ਿਆਦਾ ਹੈ, ਦੂਜੇ ਥੋੜੇ ਜਿਹੇ ਘੱਟ ਵਿਕਦੇ ਨੇ ਵੀਰੇ, ਉਹਦਾ ਮਤਲਬ ਇੰਨਾ ਕਾਮਯਾਬ ਨਹੀਂ ਹੋਇਆ ਜਿਹੜਾ ਟੈਨ ਟੈਪ ਮਾਡਲ ਹੈ। ਇਹ ਹੈਗਾ ਜੀ ਗੁਰਬਾਜ ਦਾ 7 ਫੁੱਟਾ 20-21 ਮਾਡਲ, ਇਹ 1.25 ਲੱਖ ਰੁਪਏ ਦਾ ਪੀਸ ਪੈ ਜਾਊਗਾ ਜੀ ਆਪਾਂ ਨੂੰ, ਠੀਕ ਹੈ ਜੀ। ਤੇ ਗੁਰਬਾਜ ਦਾ 20-21 ਮਾਡਲ ਵਧੀਆ ਪੀਸ ਹੈ ਜੀ ਇਹ ਵੀ, ਮਤਲਬ ਘੱਟ ਬਜਟ ਵਾਲੇ ਨੇ ਕਿਸੇ ਵੀ ਬਾਈ ਨੇ ਲੈਣਾ ਤਾਂ ਉਹ ਵੀ ਲੈ ਸਕਦਾ ਜੀ। ਤੇ ਅੱਗੇ ਦੇਖੋ ਜੀ 1,55,000 ਰੁਪਏ ਦਾ, 2023 ਮਾਡਲ ਹੈ ਵੀਰੇ ਇਹ, ਠੀਕ ਹੈ ਜੀ। 2023 ਮਾਡਲ, 7 ਫੁੱਟਾ ਸ਼ਕਤੀਮਾਨ, ਹੈਵੀ ਬ੍ਰਾਂਡ ਹੈ ਵੀਰੇ, ਬਹੁਤ ਹੈਵੀ ਸੁਪਰ ਸੀਡਰ ਬਣਾਏ ਨੇ ਇਹਨਾਂ ਨੇ। ਡਿਸਕਾਂ ਡੁਸਕਾਂ ਸਭ ਓਕੇ ਮਿਲੂਗਾ ਜੀ ਤੁਹਾਨੂੰ, ਠੀਕ ਹੈ ਜੀ। ਬਹੁਤ ਵਧੀਆ ਪੀਸ ਹੈ। ਅੱਗੇ ਸ਼ਕਤੀਮਾਨ ਦੇ ਹੀ ਹੋਰ ਆ ਗਏ ਜੀ, 1,40,000 ਰੁਪਏ ਦਾ ਹੈ। ਇਹ ਵੀ 2022-23 ਮਾਡਲ ਵਾਲਾ ਹੈ ਜੀ, ਠੀਕ ਹੈ ਜੀ। ਪ੍ਰੋਪਰ ਦੋਨੇ ਡਿਸਕਾਂ ਮਿਲਣਗੀਆਂ, ਕ੍ਰਾਸ ਮਿਲਣਗੇ ਜੀ, ਸਮਾਨ ਸਾਰਾ ਹੈਗਾ ਇਹਦੇ ਨਾਲ ਵੀ। ਤੇ ਰਜਿੰਦਰਾ ਦਾ ਕੁੱਲ 1.25 ਲੱਖ ਰੁਪਏ ਦਾ, ਠੀਕ ਹੈ ਜੀ। 3 ਇਨ 1 ਕੰਬੋ ਵਾਲਾ ਹੈ ਵੀਰੇ ਇਹ, ਮਤਲਬ ਆਹ ਡੰਡੇ ਤੋਂ ਇੱਥੋਂ ਹੀ ਖੁੱਲ ਜਾਂਦਾ, ਬਾਹਲਾ ਜ਼ਿਆਦਾ ਖੋਲਣ ਦੀ ਵੀ ਲੋੜ ਨਹੀਂ। ਡਿਸਕਾਂ ਵਾਲਾ ਮਾਡਲ ਹੈ ਜੀ, ਕੁੱਲ 1.25 ਲੱਖ ਰੁਪਏ ਦਾ, ਠੀਕ ਹੈ ਜੀ। ਗਹੀਰ 8 ਫੁੱਟ 1,35,000 ਦੇ ਵਿੱਚ, 2022 ਮਾਡਲ, ਇਹ ਵੀ ਬਹੁਤ ਸੋਹਣਾ ਪੀਸ ਹੈ ਵੀਰੇ, ਕੁੱਲ 1,35,000 ਦੇ ਵਿੱਚ ਡਿਸਕਾਂ ਵਾਲਾ ਮਾਡਲ। 8 ਫੁੱਟਾ 22 ਮਾਡਲ ਲੈਂਡ ਫੋਰਸ 1,70,000 ਰੁਪਏ ਦਾ ਵੀ, ਇਹ ਵੀ ਬਹੁਤ ਸਾਫ ਪੀਸ ਹੈ ਵੀਰੇ, ਡਿਸਕਾਂ ਵਾਲਾ ਮਾਡਲ ਹੈ। ਤੇ ਅੱਗੇ ਆ ਗਿਆ ਜੀ ਭੋਡੇ ਕੰਪਨੀ ਦਾ, ਠੀਕ ਹੈ ਜੀ। ਧਿਆਨ ਨਾਲ ਦੇਖ ਲਿਓ ਵੀਰੇ, ਦੇਖ ਕੇ ਸਾਨੂੰ ਮਤਲਬ ਫਿਰ ਸਾਨੂੰ ਰੇਟ ਨਹੀਂ ਦੱਸਣੇ ਪੈਂਦੇ। ਫੁੱਲ ਵੀਡੀਓ ਜ਼ਰੂਰ ਦੇਖ ਲਿਓ। 1.25 ਲੱਖ ਰੁਪਏ ਦਾ ਜੀ, ਡਿਸਕਾਂ ਵਾਲਾ ਮਾਡਲ ਹੈ, ਸੇਮ ਦਸ਼ਮੇਸ਼ ਮਲੇਰਕੋਟਲਾ ਤੇ ਬਣਿਆ ਹੋਇਆ, ਪਲਾਸਟਿਕ ਦੇ ਪੋਰ ਪਾਰ ਨੇ। ਗੇਅਰਾਂ ਗੂਰਾਂ ਦੀ ਫੁੱਲ ਗਾਰੰਟੀ ਹੈ ਵੀਰੇ, ਗੇਅਰ ਗੂਰ ਤੁਹਾਨੂੰ ਕਿਸੇ ਦਾ ਵੀ ਨਹੀਂ ਦਿੱਕਤ ਆਊਗੀ। ਤੇ ਪੁੰਨੀ ਦਾ 9 ਫੁੱਟਾ ਜੀ, ਗੇਅਰ ਡਰਾਈਵ ਦੇ ਵਿੱਚ ਮਾਡਲ ਹੈ, ਡਿਸਕਾਂ ਵਾਲਾ ਮਾਡਲ ਹੈ ਜੀ, 1,65,000 ਰੁਪਏ ਦਾ, ਠੀਕ ਹੈ ਜੀ। ਸਾਰੇ ਤੁਹਾਨੂੰ ਯਾਰ ਵਧੀਆ ਸਾਰੇ ਬ੍ਰਾਂਡ ਮਿਲਣਗੇ ਆਪਣੇ ਕੋਲੇ ਪੂਰੇ ਟੌਪ ਦੇ, ਠੀਕ ਹੈ ਜੀ। ਇਹ ਵੀ ਬਹੁਤ ਵਧੀਆ ਪੀਸ ਹੈ, ਕਿਸੇ ਬਾਈ ਨੇ ਲੈਣਾ ਹੈ ਤੇ ਲੈ ਸਕਦੇ ਹੋ। ਤੇ ਅੱਗੇ ਆ ਗਿਆ ਜੀ PDC, ਠੀਕ ਹੈ ਜੀ। ਇਧਰ ਰਾਜਪੁਰਾ ਸਾਈਡ ਤੇ ਵੀਰੇ ਬਹੁਤ ਬਾਈ ਮੰਗਦੇ ਹੁੰਦੇ ਨੇ। ਤੇ 1,40,000 ਰੁਪਏ ਦਾ 8 ਫੁੱਟਾ, ਬਹੁਤ ਜਾਇਜ਼ ਰੇਟ ਦੇ ਵਿੱਚ ਹੈ ਜੀ, 1,40,000 ਰੁਪਏ ਦਾ, ਠੀਕ ਹੈ ਜੀ। ਡਿਸਕਾਂ ਵਾਲਾ ਮਾਡਲ ਤੇ 2022 ਮਾਡਲ ਹੈ ਜੀ। ਸੋਨਾਲੀਕਾ ਦਾ 2023 ਮਾਡਲ 7 ਫੁੱਟਾ ਜੀ, ਗੇਅਰ ਡਰਾਈਵ ਦੇ ਵਿੱਚ ਹੈ ਵੀਰੇ, ਬਹੁਤ ਸਾਫ ਪੀਸ ਹੈ, 1,58,000 ਰੁਪਏ ਦਾ, ਠੀਕ ਹੈ ਜੀ। ਬਹੁਤ ਵਧੀਆ ਪੀਸ ਹੈ ਇਹ ਵੀ ਤੇ 1,58,000 ਦਾ। ਰੂਟਾਵੀਟਰ ਲੈਣਾ ਹੈ ਵੀਰੇ ਕਿਸੇ ਨੇ, 50,000 ਰੁਪਏ ਦਾ ਰੂਟਾਵੀਟਰ ਦੇ ਦਾਂਗੇ, 7 ਫੁੱਟਾ, ਸਾਰਾ ਕੰਮ ਕੁੰਮ ਹੋਇਆ ਹੈ, ਪੂਰਾ ਵਧੀਆ ਤਿਆਰ ਹੋਇਆ ਹੈ ਜੀ, ਠੀਕ ਹੈ। ਪੂਰਾ ਵਧੀਆ ਰੂਟਾਵੀਟਰ ਹੈ ਜੀ, ਬਲੇਡ ਬਲੂਡ ਵੀ 80-90 ਪੈਸੇ ਪਏ ਨੇ, ਠੀਕ ਹੈ ਜੀ। ਇਹ ਸੁਪਰ ਸੀਡਰ ਜਿਵੇਂ 10 ਵਾਲਾ ਹੈ ਵੀਰੇ, ਇਹ ਕੁੱਲ 80-80 ਕੁ ਹਜ਼ਾਰ ਦੇ ਮਿਲ ਜਾਂਦੇ ਨੇ, 70, 75, 80 ਦੇ ਆਪਾਂ ਐਂ ਦੇ ਦਿੰਨੇ ਆ। ਇਹ ਹੁਣ ਸੇਲ ਹੋਇਆ ਹੈ। ਅੱਗੇ ਜੇ ਕਿਸੇ ਬਾਈ ਨੇ ਫਾਰਮ ਹੈੱਡ ਦੇ ਨਵੇਂ ਸੁਪਰ ਸੀਡਰ ਲੈਣੇ ਨੇ, 2,30,000 ਰੁਪਏ ਦਾ 7 ਫੁੱਟਾ, 2,35,000 ਦਾ 8 ਫੁੱਟਾ, ਬਹੁਤ ਨਵੇਂ ਬਿਲਕੁਲ ਫਰੈਸ਼, ਬਿੱਲ ਮਿਲੂਗਾ, ਕੋਈ ਤੁਹਾਡੀ ਸਬਸਿਡੀ ਆਈ ਹੋਈ ਹੈ, ਸਬਸਿਡੀ ਵੀ ਮਿਲ ਜੂਗੀ ਇਹਦੇ ਤੇ, ਠੀਕ ਹੈ ਜੀ। ਰੋਟਾਵੀਟਰ ਲੈਣਾ ਨਵਾਂ ਮਠਾੜੂ ਦਾ, ਠੀਕ ਹੈ ਜੀ, ਪੂਰੀ ਹੈਵੀ ਡਿਊਟੀ ਚ ਨੇ, ਪੂਰਾ ਬੈਸਟ ਟੌਪ ਵਾਲਾ ਮਾਡਲ ਹੈ ਜੀ, ਠੀਕ ਹੈ। ਸਾਰੀ ਬਲੇਡਾਂ ਦੀ ਕੁਆਲਿਟੀ, ਗਰਾਰੀਆਂ ਦੀ, ਬੈਰਿੰਗਾਂ ਦੀ, ਪਾਊਡਰ ਕੋਟਡ ਪੇਂਟ ਹੈ ਜੀ, ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦੇ ਵਿੱਚ ਹੈ। ਇਹ 1,08,000 ਰੁਪਏ ਦਾ ਆਪਾਂ ਨੂੰ ਰੋਟਾਵੀਟਰ ਮਿਲ ਜੂਗਾ। ਕਿਸੇ ਬਾਈ ਨੇ ਮੰਗਵਾਉਣਾ ਹੈ ਤਾਂ ਭੇਜ ਦਾਂਗੇ ਆਪਾਂ, ਠੀਕ ਹੈ ਜੀ।
ਤੇ ਅੱਗੇ ਮੈਸ਼ੀਓ ਦਾ ਪਲਾਂਟਰ ਆ ਰਿਹਾ ਵੀਰੇ ਆਪਣੇ ਕੋਲ ਇੱਕ, ਇਹ ਵੀ ਤੁਹਾਨੂੰ ਬਹੁਤ ਸਸਤੇ ਰੇਟ 'ਚ, ਪੈਰ ਪੂਰ ਵੀਰੇ ਜਮਾਂ ਨਵਿਆਂ ਵਰਗੇ ਪਏ ਨੇ। 2022-23 ਮਾਡਲ ਹੈ ਜੀ, 3,60,000 ਰੁਪਏ ਦਾ ਪੈ ਜਾਊਗਾ ਪਲਾਂਟਰ, ਬਹੁਤ ਵਧੀਆ ਵੀਰੇ, ਠੀਕ ਹੈ ਜੀ। ਜੇ ਸ਼ਕਤੀਮਾਨ ਦਾ ਲੈਣਾ ਹੈ, ਇਹ ਵੀ 2023 ਮਾਡਲ, ਠੀਕ ਹੈ ਜੀ, ਸ਼ਕਤੀਮਾਨ ਦਾ ਪਲਾਂਟਰ ਮਿਲ ਜੂਗਾ, ਇਹ 4.25 ਲੱਖ ਰੁਪਏ ਦਾ ਵੀਰੇ। ਇਹ ਵੀ ਬਹੁਤ ਥੋੜਾ ਚਲਾਇਆ ਸੀ, ਆਪਦਾ ਹੀ ਚਲਾਇਆ ਹੈ। ਤੇ ਅੱਗੇ ਆ ਦਿਖਾ ਦਿਓ ਵੀਰੇ ਮੱਕੀ ਵਾਲੇ ਗ੍ਰਾਈਂਡਰ, ਹਰੇਕ ਸੰਦ ਯਾਰ ਆਪਣੇ ਕੋਲ ਮਿਲ ਜੂਗਾ, ਜਿਹੜੀ ਮਰਜ਼ੀ ਆਈਟਮ ਲੈ ਲਿਓ। ਮੱਕੀ ਵਾਲੇ ਗ੍ਰਾਈਂਡਰ ਸੋਨਾਲੀਕਾ ਦੇ, ਠੀਕ ਹੈ ਜੀ, ਸ਼ਕਤੀਮਾਨ ਦੇ, ਪੌਡਕਾਸਟ ਲੈਣੇ ਨੇ, ਹਰੇਕ ਚੀਜ਼ ਮਿਲ ਜੂਗੀ। ਇਹ ਸਾਰੇ ਵੀਰੇ ਕੋਈ 1.5 ਲੱਖ ਦਾ, ਕੋਈ 1.70 ਦਾ, 60 65 70 ਐਵੇਂ ਨੇ, ਬਹੁਤ ਵਧੀਆ ਵਧੀਆ। ਹਰੇਕ ਪੌਡਕਾਸਟ ਲੈਣੇ ਨੇ ਸ਼ਕਤੀਮਾਨ ਦੇ, ਇਹ ਮਿਲ ਜਾਣਗੇ 43 44 ਹਜ਼ਾਰ ਦਾ, ਬਿਲਕੁਲ ਨਵਾਂ, ਬਿੱਲ ਕੱਟ ਕੇ ਫਰੈਸ਼ ਪੀਸ ਮਿਲੂਗਾ ਜੀ ਤੁਹਾਨੂੰ। ਅੱਗੇ ਵੀਰੇ ਤੁਹਾਨੂੰ ਹੋਰ ਰੀਪਰ ਵਗੈਰਾ ਦਿਖਾਉਣੇ ਆ, ਉਧਰ ਆਜੋ ਜੀ, ਬਾਹਰ ਉਧਰ ਦਿਖਾ ਦਿਓ। ਉਹਨਾਂ ਦੀ ਫੁੱਲ ਵੀਡੀਓ ਆਪਾਂ ਅਗਲੇ ਉਹਦੇ ਵਿੱਚ ਪਾਵਾਂਗੇ, ਲੇਜ਼ਰ ਕਰਾਹਾਂ ਦੀ, ਰੀਪਰਾਂ ਦੀ, ਸਾਰੇ ਕਾਸੇ ਦੀ ਪਾਵਾਂਗੇ, ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀਰੇ। ਆਜੋ ਇੱਧਰ ਆਜੋ ਜੀ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ ਉਸ ਤੋਂ ਪਹਿਲਾਂ, ਕਿਉਂਕਿ ਜਿਹੜੀ ਰੀਪਰਾਂ ਦੇ ਆਪਾਂ ਹੁਣ ਆਫ ਸੀਜ਼ਨ ਕਰਕੇ ਰੇਟ ਬਹੁਤ ਜਾਇਜ਼ ਨੇ, ਠੀਕ ਹੈ ਜੀ। ਜਿਹੜੀ ਆਪਾਂ ਵੀਡੀਓ ਪਾਵਾਂਗੇ ਤਾਂ ਕਿ ਤੁਹਾਡੇ ਤੱਕ ਪਹੁੰਚ ਸਕੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਲੇਜ਼ਰ ਕਰਾਹਾਂ ਦੀ ਵੀਡੀਓ ਪਾਵਾਂਗੇ ਤੇ ਇਹਨਾਂ ਦੀ ਰੀਪਰਾਂ ਦੀ ਪਾਵਾਂਗੇ। ਆਜੋ ਦਿਖਾ ਦਿਓ ਵੀਰੇ ਕੇਰਾਂ ਇੱਕ ਵਾਰ ਰੀਪਰ ਬਾਈਆਂ ਨੂੰ। ਤੇ ਬਹੁਤ ਸਾਰੇ ਰੀਪਰ ਨੇ ਆਪਣੇ ਕੋਲੇ। ਇਹਨਾਂ ਤੋਂ ਇਲਾਵਾ ਵੀਰੇ ਹੋਰ ਵੀ ਰੀਪਰ ਨੇ ਆਪਣੇ ਕੋਲੇ 24 24 ਮਾਡਲ, ਮਤਲਬ ਜਗਤਜੀਤ ਦੇ 24 ਮਾਡਲ, ਐਗਰੀਜ਼ੋਨ ਦੇ 24 ਮਾਡਲ, ਦਸ਼ਮੇਸ਼ ਦੇ 24 ਮਾਡਲ, ਦਸ਼ਮੇਸ਼ ਲੈਂਡ ਫੋਰਸ ਦੇ, ਮਲੇਰਕੋਟਲਾ ਦੇ, ਹਰੇਕ ਚ ਆਪਣੇ ਕੋਲੇ ਮਿਲ ਜੂਗਾ। ਆਜੋ ਇੱਧਰ ਆਜੋ ਵੀਰੇ। ਆਹ ਦੇਖੋ ਵੀਰੇ, ਜਿਵੇਂ 24 ਮਾਡਲ ਹੈ, ਬਿਲਕੁਲ ਜਮੀ ਨਵੀਂ ਕੰਡੀਸ਼ਨ ਦੇ ਵਿੱਚ ਰੀਪਰ ਪਿਆ ਹੈ। 2,55,000 ਰੁਪਏ ਦਾ ਆਪਾਂ ਨੂੰ ਮਿਲ ਜੂਗਾ, ਬਹੁਤ ਸਾਫ਼ ਪੀਸ ਹੈ ਜੀ। ਅੱਗੇ ਉੱਧਰ ਦੀ ਆਜੋ ਵੀਰੇ, ਠੀਕ ਹੈ ਜੀ। ਤੇ ਜਿਹੜੇ ਬਾਈ ਨੇ ਕਿਸੇ ਨੇ ਵੀ ਲੈਣਾ ਹੈ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਆਪਣੇ ਕੋਲੇ 8 ਫੁੱਟਾ ਰੋਟਾਵੀਟਰ ਆਇਆ ਵੀਰੇ, ਅੱਜ ਹੁਣੀ ਆਇਆ ਆਜ਼ਾਦ ਕੰਪਨੀ ਦਾ, 8 ਫੁੱਟਾ। ਬਹੁਤ ਬਾਈ ਮੰਗਦੇ ਨੇ, 8 ਫੁੱਟ ਦਾ ਯਾਰ ਮਿਲਦਾ ਹੀ ਨਹੀਂ ਹੈਗਾ ਰੋਟਾਵੀਟਰ। ਬਿਲਕੁਲ ਨਵੇਂ ਬਲੇਡ ਨੇ, ਬਲੇਡ ਦਿਖਾਓ ਜੀ, ਠੀਕ ਹੈ ਜੀ, ਬਲੇਡ ਦਿਖਾਓ ਵੀਰੇ, ਬਿਲਕੁਲ ਨਵੇਂ ਨੇ। ਇਹ ਆਪਾਂ ਨੂੰ 75,000 ਰੁਪਈਆਂ ਦਾ ਰੋਟਾਵੀਟਰ ਪੈ ਜਾਊਗਾ, ਬਲੇਡ ਬਿਲਕੁਲ ਨਵੇਂ, ਠੀਕ ਹੈ ਜੀ। ਪੂਰਾ ਬੈਸਟ ਰੋਟਾਵੀਟਰ ਹੈ, ਕੁੱਲ 75,000 ਰੁਪਈਆਂ ਦਾ, 8 ਫੁੱਟਾ, ਪੂਰਾ ਹੈਵੀ ਡਿਊਟੀ ਵਾਲਾ ਮਾਡਲ ਹੈ ਜੀ। ਤੇ ਟਰਾਲੀਆਂ ਟਰੂਲੀਆਂ ਲੈਣੀਆਂ ਨੇ, ਨਵੇਂ ਟਰਾਲੇ ਲੈਣੇ ਨੇ 14 7 ਦੇ, ਠੀਕ ਹੈ ਜੀ, ਹਰੇਕ ਚੀਜ਼ ਆਪਣੇ ਕੋਲੇ ਮਿਲ ਜੂਗੀ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰ ਬਣ ਕੇ, ਤਾਂ ਕਿ ਆਪਣੀ ਫੁੱਲ ਵੀਡੀਓ ਦਾ ਤੁਹਾਨੂੰ ਅੱਗੇ ਪਤਾ ਲੱਗ ਸਕੇ, ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਧੰਨਵਾਦ, ਤੁਸੀਂ ਐਦਾਂ ਹੀ ਪਿਆਰ ਬਣਾਈ ਰੱਖਿਓ। ਮਿਲਦੇ ਆਂ ਵੀਰੇ ਅਗਲੀ ਵੀਡੀਓ 'ਚ, ਧੰਨਵਾਦ ਜੀ।